ਸਾਰੇ ਪੰਜਾਬੀ ਭਰਾਵਾਂ ਨੂੰ ਮੇਰੇ ਵੱਲੋਂ, ਯਾਨੀ ਕਿ Lally Tarn Taran ਵਾਲੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ, ਆਦਾਬ ਤੇ ਨਮਸਕਾਰ। ਪੰਜਾਬੀ ਵੀਰੋ, ਮੁੱਦਿਆਂ ਤੇ ਤੇ ਬੋਲਦੇ ਰਹੀਦਾ, ਲੇਕਿਨ ਆਹ ਵਾਲੀ ਵੀਡੀਓ ਜ਼ਿਆਦਾ ਲੰਮੀ ਨਹੀਂ ਮੈਂ ਬਣਾਉਣੀ ਤੇ ਤੁਸੀਂ ਵੀ ਸਾਰੀ ਗੱਲਬਾਤ ਸੁਣਿਓ ਜ਼ਰੂਰ। ਪੰਜਾਬੀ ਵੀਰੋ, ਸਭ ਤੋਂ ਪਹਿਲਾਂ ਤੁਹਾਡਾ ਕੋਟਨ ਕੋਟ ਧੰਨਵਾਦ। ਹੁਣ ਪੁੱਛੋਗੇ ਧੰਨਵਾਦ ਕਿਉਂ? ਪੰਜਾਬੀ ਵੀਰੋ, ਜਿੰਨਾ ਪਿਆਰ ਤੁਸੀਂ ਇਸ ਚੈਨਲ ਨੂੰ ਦਿੱਤਾ ਜਾਂ ਦੇ ਰਹੇ ਜੇ, ਮੇਰੀ ਰੂਹ ਖੁਸ਼ ਕਰਤੀ ਆ। ਸੱਚ ਪੁੱਛੋ, 4 ਮਹੀਨਿਆਂ 'ਚ 4000 ਬੰਦਾ ਆਪਣੀ ਫੈਮਿਲੀ ਬਣ ਜਾਣਾ, ਇਹ ਕੋਈ ਸੌਖੀ ਗੱਲ ਨਹੀਂ। ਚਾਹੇ ਤੁਸੀਂ ਮੇਰੀਆਂ ਰੀਲਾਂ ਦੇਖਦੇ ਜੇ, ਚਾਹੇ ਲੌਂਗ ਵੀਡੀਓ ਦੇਖਦੇ ਜੇ, ਤੁਹਾਡਾ ਦਿਲ ਤੋਂ ਧੰਨਵਾਦ। ਇੱਦਾਂ ਹੀ ਸਪੋਰਟ ਬਣਾਈ ਰੱਖੋ ਭਰਾਵੋ। ਮੇਰਾ ਪੇਜ ਵੀ ਚੱਲਦਾ, ਉੱਤੇ 4 ਲੱਖ ਵੀਰ ਭੈਣਾਂ, ਬਜ਼ੁਰਗ, ਬੱਚੇ ਜੁੜੇ ਆ। ਮੇਰਾ ਜਿਹੜਾ ਚੈਨਲ ਹੈ YouTube, ਉਹ ਤਾਂ ਫੇਸਬੁੱਕ ਹੋ ਗਿਆ, ਤੇ ਜਿਹੜਾ ਚੈਨਲ ਆ YouTube, 70,000 subscriber ਸੀਗੇ, ਉਹ ਮੇਰਾ ਲੋਸ ਹੋ ਗਿਆ ਤੇ ਇਹ ਮੈਂ ਨਵਾਂ ਚੈਨਲ ਬਣਾਇਆ ਸੀਗਾ, ਪਰ ਮੈਨੂੰ ਆਸ ਨਹੀਂ ਸੀ। ਪਰ ਤੁਸੀਂ ਮੇਰੀਆਂ ਵੀਡੀਓ ਨੂੰ ਲਾਈਕ ਕਰਦੇ ਜੇ, ਸ਼ੇਅਰ ਕਰਦੇ ਜੇ, ਕਮੈਂਟ ਕਰਦੇ ਜੇ, ਆਈ ਲਵ you. ਠੀਕ ਆ, ਪੰਜਾਬੀ ਕੋਈ ਵੀ ਆ, ਹਰੇਕ ਪੰਜਾਬੀ ਨੂੰ ਪੰਜਾਬੀ ਦੀ ਸਪੋਰਟ ਕਰਨੀ ਚਾਹੀਦੀ ਆ। ਇਕੱਲੀ ਮੇਰੀ ਸਪੋਰਟ ਨਹੀਂ, ਜੇ ਕੋਈ ਹੋਰ ਵੀ ਚੈਨਲ ਬਣਾਉਂਦਾ ਆ ਤੇ ਸਪੋਰਟ ਕਰੋ ਦੱਬ ਕੇ, ਠੀਕ ਹੈ ਨਾ? ਆਪਾਂ ਭਈਆਣੀਆਂ ਨੂੰ ਤਾਂ ਢੁੰਗਾ ਐ ਭੜਕਾਉਣ ਵਾਲੀਆਂ ਨੂੰ ਤੇ ਜਿਹੜੀ ਆਪਣੀਆਂ ਫਿਗਰ ਕੱਢ ਕੱਢ ਕੇ ਵਿਖਾਉਂਦੀਆਂ, ਉਹਨਾਂ ਨੂੰ ਲਾਈਕ ਕਮੈਂਟ ਕਰਦੇ ਜੇ, ਉਹਨਾਂ ਨੂੰ ਕਿਉਂ ਫੋਲੋ ਕਰਦੇ ਜੇ ਜਿਨ੍ਹਾਂ ਨੇ ਪੰਜਾਬ 'ਚ ਗੰਦ ਪਾਇਆ? ਤੁਸੀਂ ਉਹਨਾਂ ਵਲੋਗਰਾਂ ਨੂੰ ਕਿਉਂ ਸ਼ੇਅਰ ਕਰਦੇ ਜੇ ਜਿਹੜੇ ਵਲੋਗਰ ਅੱਜ ਤੱਕ ਪੰਜਾਬ ਦੇ ਹੱਕ 'ਚ ਬੋਲੇ ਹੀ ਨਹੀਂ? ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਆ। ਅੱਜ ਮੁੱਦੇ ਨੂੰ ਲੈ ਕੇ ਵੀਡੀਓ ਨਹੀਂ ਸੀਗੀ, ਸਿਰਫ ਤੁਹਾਡੇ ਸ਼ੁਕਰਾਨੇ ਵਾਸਤੇ ਵੀਡੀਓ ਬਣਾਈ ਸੀਗੀ, ਕਬੂਲ ਕਰਿਓ। ਤੇ ਜੇ ਤੁਹਾਡੇ ਭਰਾ ਕੋਲੋਂ ਕੋਈ ਬੋਲਦਿਆਂ ਕਬੋਲਦਿਆਂ ਗਲਤੀ ਹੋ ਜਾਏ ਜਾਣੇ ਅਣਜਾਣੇ 'ਚ, ਤੇ ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।